ਕਿਉਂਕਿ ਜੇ ਹੋਰ ਕਿਸੇ ਨਾਲ ਵੀ ਮੈਰਿਜ ਹੋ ਜਾਂਦੀ ਤਾਂ ਜੇ ਇੱਦਾਂ ਐਕਸੀਡੈਂਟ ਵਗੈਰਾ ਹੋ ਜਾਂਦਾ ਤਾਂ ਫਿਰ ਵੀ ਨਾਲ ਹੀ ਰਹਿਣਾ ਸੀ, ਕਿਹੜਾ ਛੱਡਣਾ ਸੀ।
ਜਿਹਦਾ ਨਾਲ ਜੀਵਨ ਸਾਥੀ ਚੰਗਾ ਹੋਵੇ ਤਾਂ ਜ਼ਿੰਦਗੀ ਚੰ ਚੰਗੀ ਚੱਲਦੀ ਹੈ।
ਉਦੋਂ ਬਹੁਤ ਟੈਨਸ਼ਨ ਸੀ ਸਰ ਉਦੋਂ ਤਾਂ, ਪਰ ਥੋੜ੍ਹਾ ਥੋੜ੍ਹਾ ਕਰਕੇ ਫਰਕ ਪਈ ਗਿਆ ਹੈ ਨਾ, ਦਿਨੋਂ ਦਿਨ ਦਿਨੋਂ ਦਿਨ।
ਤਾਂ ਕਰਕੇ ਮੈਂ ਮੈਰਿਜ ਕਰਵਾ ਲਈ। ਚਾਰ ਸਾਲ ਵੇਟ ਕੀਤੀ, ਫਿਰ ਵੀ ਜਦੋਂ ਵੀਲ ਚੇਅਰ 'ਤੇ ਆ ਗਏ, ਉਸ ਤੋਂ ਬਾਅਦ ਫਿਰ ਮੈਰਿਜ ਇੱਦਾਂ ਹੀ ਕਰਵਾ ਲਈ ਸੀ।
ਜ਼ਿੰਦਗੀ ਦੇ ਵਿੱਚ ਜਦੋਂ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਕਦੇ ਤੁਹਾਡਾ ਖੁਦਾ ਨਾ ਖਾਸਤਾ ਕੋਈ ਐਕਸੀਡੈਂਟ ਹੋ ਜਾਵੇ ਜਾਂ ਕੋਈ ਅਜਿਹੀ ਅਣਸੁਖਾਵੀਂ ਘਟਨਾ ਵਾਪਰ ਜਾਵੇ, ਤਾਂ ਹੋਰ ਕਿਸੇ ਦੀ ਗੱਲ ਕੀ, ਆਪਣੇ ਪਰਿਵਾਰ ਬਾਰੇ ਹੀ ਤੁਹਾਨੂੰ ਆਪਣੇ ਤੋਂ ਦੂਰ ਕਰ ਦਿੰਦੇ ਨੇ। ਪਰ ਅੱਜ ਇੱਕ ਅਜਿਹੀ ਸ਼ਖਸੀਅਤ ਨਾਲ ਤੁਹਾਨੂੰ ਮਿਲਵਾਵਾਂਗੇ ਜਿਸ ਨੇ ਬਹੁਤ ਵੱਡੀ ਕੁਰਬਾਨੀ ਨਹੀਂ ਕਹਿ ਸਕਦੇ, ਪਰ ਆਪਣੀ ਜਿਹੜੀ ਸੇਵਾ ਹੈ, ਉਹ ਜ਼ਿੰਦਗੀ ਦੀ ਸੇਵਾ ਉਹ ਨਿਭਾਈ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਪੂਰਾ ਹੀ ਇੱਕ ਜਿਹੜੇ ਪੇਸ਼ੈਂਟ ਸੀਗੇ ਉਹਨਾਂ ਦਾ ਪਰਿਵਾਰ, ਉਹਨਾਂ ਦੇ ਮਾਤਾ ਪਿਤਾ, ਫੁੱਫੜ ਜੀ ਤੇ ਉਹਨਾਂ ਦੀ ਧਰਮ ਪਤਨੀ ਜਿਨ੍ਹਾਂ ਨੇ ਹੁਣੇ ਚੂੜਾ ਜਿਹੜਾ ਪਾਇਆ ਹੋਇਆ ਉਹ ਦਿਖਾਈ ਦੇ ਰਹੇ ਨੇ। ਤੇ ਅੱਜ ਲੰਬੇ ਸਮੇਂ ਬਾਅਦ ਇੱਥੋਂ ਠੀਕ ਹੋ ਕੇ ਅੱਜ ਵਾਪਸ ਆਪਣੇ ਘਰ ਪਰਤ ਰਹੇ ਨੇ। ਖੁਸ਼ੀਆਂ ਨੇ ਚਿਹਰੇ ਤੇ, ਬੜੀ ਸੋਹਣੀ ਦਸਤਾਰ ਪਾਈ ਹੈ ਤੇ ਮੁੱਛਾਂ ਕੁੰਡੀਆਂ ਕਰਕੇ ਅੱਜ ਉਹ ਵਾਰ-ਵਾਰ ਚਿਹਰੇ ਤੇ ਮੁਸਕਾਨ ਉਹਨਾਂ ਦੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਹੈ। ਔਰ ਮੈਨੂੰ ਨਹੀਂ ਲੱਗਦਾ ਤੁਸੀਂ ਖਰਬਾਂ ਰੁਪਇਆ ਖਰਚ ਕੇ ਵੀ ਅਜਿਹੀ ਖੁਸ਼ੀ ਜ਼ਿੰਦਗੀ ਦੇ ਵਿੱਚ ਕਦੀ ਲੈ ਸਕਦੇ ਹੋਵੋਗੇ, ਜਦੋਂ ਅੱਜ ਤੁਸੀਂ ਇੱਕ ਜ਼ਿੰਦਗੀ ਦੇ ਉਸ ਦੌਰ ਦੇ ਵਿੱਚੋਂ ਨਿਕਲ ਕੇ ਅੱਗੇ ਵੱਧਦੇ ਹੋ ਜਿੱਥੇ ਹੁਣ ਤੁਹਾਡੇ ਸਾਹਮਣੇ ਖੁਸ਼ੀਆਂ ਹੀ ਖੁਸ਼ੀਆਂ ਹੋਣ, ਉਹ ਦਰਦ ਜਿਹੜੇ ਪਿੱਛੇ ਰਹਿ ਜਾਣ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਉਹਨਾਂ ਦੀ ਧਰਮ ਪਤਨੀ ਦੇ ਨਾਲ ਜਿਨ੍ਹਾਂ ਨੇ ਹੱਥ 'ਚ ਚੂੜਾ ਪਾਇਆ ਤੇ ਔਰ ਮੈਨੂੰ ਪਤਾ ਲੱਗਾ ਕਿ ਤੁਸੀਂ ਜਿਹੜੀ ਐਨਗੇਜਮੈਂਟ ਹੈ ਉਹ ਪਹਿਲਾਂ ਹੋਈ ਹੋਈ ਸੀ, ਉਸ ਤੋਂ ਬਾਅਦ ਤੁਹਾਡੇ ਹਸਬੰਡ ਨੂੰ ਜਿਹੜੀ ਸੱਟ ਲੱਗਦੀ ਹੈ ਤੇ ਹੁਣ ਤੁਸੀਂ ਉਹਨਾਂ ਦਾ ਸਾਥ ਦੇ ਰਹੇ ਹੋ, ਤੁਸੀਂ ਉਹਨਾਂ ਦਾ ਸਾਥ ਵਿੱਚ ਵਿਚਾਲੇ ਜਿਹੜਾ ਨਹੀਂ ਛੱਡਿਆ। ਕੀ ਭਾਵਨਾ ਸੀ ਇਹਨਾਂ ਪ੍ਰਤੀ?
ਮਤਲਬ ਕਿ ਇਹ ਜਦੋਂ ਇੰਜਰੀ ਹੋਈ ਹੈ, ਮੈਨੂੰ ਲੱਗਾ ਕਿ ਇਸ ਹਾਲ 'ਚ ਨਹੀਂ ਛੱਡਣਾ ਚਾਹੀਦਾ ਵਾ, ਕਿਉਂਕਿ ਜੇ ਹੋਰ ਕਿਸੇ ਨਾਲ ਵੀ ਮੈਰਿਜ ਹੋ ਜਾਂਦੀ ਤਾਂ ਜੇ ਇੱਦਾਂ ਐਕਸੀਡੈਂਟ ਵਗੈਰਾ ਹੋ ਜਾਂਦਾ ਤਾਂ ਫਿਰ ਵੀ ਨਾਲ ਹੀ ਰਹਿਣਾ ਸੀ, ਕਿਹੜਾ ਛੱਡਣਾ ਸੀ। ਤਾਂ ਕਰਕੇ ਮੈਂ ਮੈਰਿਜ ਕਰਵਾ ਲਈ। ਚਾਰ ਸਾਲ ਵੇਟ ਕੀਤੀ, ਫਿਰ ਵੀ ਜਦੋਂ ਵੀਲ ਚੇਅਰ 'ਤੇ ਆ ਗਏ, ਉਸ ਤੋਂ ਬਾਅਦ ਫਿਰ ਮੈਰਿਜ ਇੱਦਾਂ ਹੀ ਕਰਵਾ ਲਈ ਸੀ।
ਚਾਰ ਸਾਲ ਵੇਟ ਕਰਨਾ ਬਹੁਤ ਔਖਾ, ਅੱਜ ਕੱਲ੍ਹ ਕੋਈ ਚਾਰ ਮਹੀਨੇ ਵੇਟ ਨਹੀਂ ਕਰਦਾ। ਤੇ ਜਦੋਂ ਉਹ ਵੇਟ ਦੇ ਦੌਰ ਦੇ ਵਿੱਚੋਂ ਨਿਕਲ ਰਹੇ ਸੀ, ਕਦੀ ਘਰਦਿਆਂ ਦਾ, ਕਦੀ ਸੁਸਾਇਟੀ ਦਾ ਪ੍ਰੈਸ਼ਰ ਨਹੀਂ ਪਿਆ ਕਿ ਕੁੜੀਏ ਤੂੰ ਕਿਉਂ ਨਹੀਂ ਵਿਆਹ ਕਰਾ ਲੈਂਦੀ ਜਾਂ ਕਿਸੇ ਹੋਰ ਨਾਲ ਕਿਉਂ ਨਹੀਂ ਕਰਾ ਲੈਂਦੀ, ਕਿਸ ਤਰ੍ਹਾਂ ਜ਼ਿੰਦਗੀ ਕੱਟੇਗੀ?
ਹਾਂਜੀ, ਇੱਦਾਂ ਕਹਿੰਦੇ ਸੀਗੇ ਵੀ ਕਮਾਈ ਨਹੀਂ ਕਰੂਗਾ, ਮੰਜੇ 'ਤੇ ਪਿਆ ਕਿੱਦਾਂ ਮਤਲਬ ਤੂੰ ਸਰਵਾਈਵ ਕਰੇਂਗੀ। ਮੈਂ ਕਿਹਾ ਕੋਈ ਨਾ, ਵੀ ਹੋ ਜੂਗਾ ਐਡਜਸਟ, ਮੈਂ ਨਾਲ ਆ ਉਹਦੇ।
ਬੜਾ ਵੱਡਾ ਹੌਸਲਾ ਹੁੰਦਾ ਭਾਜੀ ਜਦੋਂ ਤੁਹਾਡੀ ਧਰਮ ਪਤਨੀ ਇੰਨੀ ਅੱਛੀ ਤੁਹਾਡੇ ਨਾਲ ਮਿਲੀ ਆ। ਅੱਜ ਕਿਸ ਤਰ੍ਹਾਂ ਦੇ ਅਲਫਾਜ਼ ਜਿਹੜੇ ਤੁਸੀਂ ਆਪਣੀ ਧਰਮ ਪਤਨੀ ਦੇ ਲਈ ਜਿਹੜੇ ਆਪਣੇ ਵਰਤਨੇ ਜਾਓ?
ਹਾਂਜੀ, ਜ਼ਿੰਦਗੀ ਨੂੰ ਜਿਉਣ ਦਾ ਇੱਕ ਨਵਾਂ ਮਕਸਦ ਬਣ ਜਾਂਦਾ ਹੈ। ਜਿਹਦਾ ਨਾਲ ਜੀਵਨ ਸਾਥੀ ਚੰਗਾ ਹੋਵੇ ਤਾਂ ਜ਼ਿੰਦਗੀ ਚੰ ਚੰਗੀ ਚੱਲਦੀ ਹੈ।
ਕਦੀ
ਬੋਲਣ ਦੀ ਕੋਈ ਸ਼ਬਦ ਨਹੀਂ ਕੁਛ ਹੈਗਾ ਹੁਣ ਬੋਲਣ ਨੂੰ।
ਅੱਜ ਪਰਿਵਾਰ 'ਚ ਜਾਓਗੇ, ਅੱਜ ਮਿੱਠੇ ਬਣਨਗੇ, ਜਲੇਬੀਆਂ ਹਨਾ, ਸਾਰਾ ਕੁਝ ਅੱਜ ਖਾਓਗੇ, ਤੇ ਕਿਸ ਤਰ੍ਹਾਂ ਦਾ ਅੱਜ ਉਹ ਫੀਲਿੰਗ ਹੈ ਜਿਹੜੀ ਖੁਸ਼ੀ ਦੀ ਤੁਹਾਡੇ ਅੰਦਰ ਝਲਕ ਰਹੀ ਹੈ?
ਹਾਂ, ਅੱਜ ਤਾਂ ਬੜੀ ਵਧੀਆ ਫੀਲਿੰਗ ਆ ਰਹੀ ਹੈ ਕਿਉਂਕਿ ਦੋ ਮਹੀਨੇ ਹੋ ਗਏ ਅੰਦਰ ਰੂਮ 'ਚ ਇੱਕ 'ਚ ਹੀ ਸੀਗੇ ਬਸ। ਹੁਣ ਬਾਹਰ ਨਿਕਲੇ, ਕੁਛ ਨਵਾਂ ਨਵਾਂ ਲੱਗ ਰਿਹਾ ਦੇਖਣ ਨੂੰ, ਬਹੁਤ ਚੰਗਾ ਚੰਗਾ ਲੱਗ ਰਿਹਾ ਹੈਗਾ।
ਤੇ ਜਿਸ ਤਰ੍ਹਾਂ ਸੰਸਥਾ ਨੇ ਤੁਹਾਡਾ ਸਹਿਯੋਗ ਦਿੱਤਾ, ਬਹੁਤ ਵੱਡਾ ਯੋਗਦਾਨ ਉਹਨਾਂ ਨੇ ਪਾਇਆ, ਉਹਨਾਂ ਪ੍ਰਤੀ ਕਿਸ ਤਰ੍ਹਾਂ ਵਿਚਾਰ ਰੱਖਦੇ ਹੋ?
ਹਾਂਜੀ, ਬਹੁਤ ਵਧੀਆ ਰਿਹਾ ਜੀ ਇੱਥੋਂ ਦਾ ਐਕਸਪੀਰੀਅੰਸ ਜੇ ਦੇਖੀਏ ਤਾਂ। ਸਭ ਦੀ ਰਿਕੁਐਸਟ ਕਰਨੀ ਬਹੁਤ ਜ਼ਿਆਦਾ, ਮਤਲਬ ਕਿ ਪਿਆਰ ਮੁਹੱਬਤ ਨਾਲ ਰਹਿੰਦੇ ਇੱਥੇ। ਇੰਨਾ ਵਧੀਆ ਸਾਰਾ ਸਿਸਟਮ ਹੈ ਇੱਥੋਂ ਦਾ ਚੱਲ ਰਿਹਾ ਹੈਗਾ ਕਿ ਦਿਲ ਲੱਗ ਗਿਆ ਇੱਥੇ। ਹੁਣ ਘਰ ਜਾਣ ਨੂੰ ਰਾਤ ਦਾ ਦਿ- ਦਿਲ ਨਹੀਂ ਕਰ ਰਿਹਾ ਸੀਗਾ, ਇੱਥੇ ਰਹਿ ਕੇ ਇੱਦਾਂ ਵਧੀਆ, ਇੰਨਾ ਵਧੀਆ ਦਿਲ ਲੱਗਿਆ ਹੈਗਾ।
ਹਾਂ
ਸਾਰੇ ਬਹੁਤ ਚੰਗੇ ਆ ਇੱਥੇ।
ਜੀ ਬਿਲਕੁਲ, ਤੇ ਅਸੀਂ ਵੀ ਕਾਮਨਾ ਕਰਦੇ ਹਾਂ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਤੁਸੀਂ ਅੱਜ ਜਾ ਰਹੇ ਹੋ, ਆਜੋ ਅੱਗੇ, ਉਸੇ ਤਰ੍ਹਾਂ ਹੀ ਸਾਰੇ ਜਾਣੇ ਹੱਸਦੇ ਵਸਦੇ ਜਾਣ। ਸੋ ਹੁਣ ਉਹਨਾਂ ਦੇ ਮਾਤਾ ਪਿਤਾ ਜੀ ਹੈ, ਜਿਸ ਵਕਤ ਇਹ ਜ਼ਿੰਦਗੀ ਦੇ ਵਿੱਚ ਹਾਦਸਾ ਵਾਪਰ ਗਿਆ ਸੀਗਾ ਤੇ ਉਸ ਵਕਤ ਕਿਹੋ ਜਿਹੀ ਸਿਰ ਦੇ ਉੱਤੇ ਬਿਫਤਾ ਜਿਹੜੀ ਆਣ ਪਈ ਸੀ, ਕਿਹੋ ਜਿਹਾ ਦਰਦ ਸੀਗਾ ਉਹ?
ਉਦੋਂ ਬਹੁਤ ਟੈਨਸ਼ਨ ਸੀ ਸਰ ਉਦੋਂ ਤਾਂ, ਪਰ ਥੋੜ੍ਹਾ ਥੋੜ੍ਹਾ ਕਰਕੇ ਫਰਕ ਪਈ ਗਿਆ ਹੈ ਨਾ, ਦਿਨੋਂ ਦਿਨ ਦਿਨੋਂ ਦਿਨ ਵੱਧਦਾ ਗਿਆ, ਜਿਵੇਂ ਬੈਠ ਗਿਆ, ਉੱਠ ਗਿਆ ਹੈ ਨਾ, ਐਵੇਂ ਬਸ। ਬਹੁਤ ਅਸੀਂ ਡਾਕਟਰਾਂ ਦੇ ਵੀ ਲੈ ਕੇ ਗਏ, ਇਲਾਜ ਵੀ ਬਹੁਤ ਕਰਾਇਆ, ਪੈਸਾ ਵੀ ਬਹੁਤ ਲਾਇਆ, ਪਰ ਨਹੀਂ ਹੋਇਆ। ਹਾਲੇ ਵੀ ਕੋਸ਼ਿਸ਼ ਇਹੀ ਹੈ ਵੀ ਕਿਵੇਂ ਨਾ ਕਿਵੇਂ ਆਪਦੇ ਪੈਰਾਂ 'ਤੇ ਖੜ੍ਹਾ ਹੋ ਜਾਵੇ। ਬਹੁਤ ਔਖਾ ਹੈ।
ਇੱਕ ਮਾਪੇ ਵਾਸਤੇ ਬੜੀ ਵੱਡੀ ਦਰਦ ਹੁੰਦੀ ਹੈ, ਬਹੁਤ ਵੱਡਾ ਪੀੜਾ ਜਿਸ ਤਰ੍ਹਾਂ ਕਹਿ ਸਕਦੇ ਹਾਂ। ਉਸ ਪੀੜਾ ਦੇ ਵਿੱਚੋਂ ਨਿਕਲਦੇ ਹੋਇਆਂ ਕਦੀ ਉਮੀਦ ਕੀਤੀ ਸੀ ਕਿ ਸਾਡਾ ਬੱਚਾ ਅੱਜ ਵਾਪਸ ਇਸ ਤਰ੍ਹਾਂ ਸਾਡੇ ਨਾਲ ਚੱਲੇਗਾ ਵਾਪਸ? ਅੱਜ ਖੁਸ਼ ਹੋ ਕੇ ਅੱਜ, ਕਿਉਂਕਿ ਅੱਜ ਤੁਹਾਡਾ ਬੱਚਾ ਤੁਹਾਡੇ ਨਾਲ ਹੈ, ਸਲਾਮਤ ਹੈ, ਤੁਹਾਡੀਆਂ ਅੱਖਾਂ ਦੇ ਸਾਹਮਣੇ। ਜੀ ਬਿਲਕੁਲ, ਭਾਵੁਕ ਪਲ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਸੰਸਥਾ ਦਾ ਨਾ, ਇਹਨਾਂ ਦਾ ਵਧੀਆ ਰੱਖਿਆ ਬੱਚੇ ਨੂੰ ਸਾਡੇ ਨੂੰ, ਇਹਦਾ ਦਿਲ ਵੀ ਲੱਗ ਗਿਆ।
ਹਾਂ, ਤੇ ਬਾਕੀਆਂ ਸਭ ਲਈ ਕੋਈ ਅਰਦਾਸ ਹੋਵੇ, ਕੋਈ ਕਾਮਨਾ ਹੋਵੇ ਕਿ ਸਾਰੇ ਜਾਣੇ ਇਸ ਤਰ੍ਹਾਂ ਹੀ ਆਪਣੇ ਪਰਿਵਾਰਾਂ ਦੇ ਨਾਲ ਜਾਣ।
ਬਿਲਕੁਲ ਸਰ, ਬਿਲਕੁਲ ਪੂਰੀ ਅਰਦਾਸ ਕਰਾਂਗੇ ਸਰ ਜੀ, ਸਾਰੇ ਵਧੀਆ ਜਾਣ, ਤੰਦਰੁਸਤ ਹੋ ਕੇ।
ਜੀ ਬਹੁਤ ਬਹੁਤ ਵਧਾਈਆਂ ਤੁਹਾਨੂੰ ਵੀ ਅੱਜ ਘਰ ਵਾਪਸੀ ਦੀਆਂ, ਤੇ ਵਾਹਿਗੁਰੂ ਅੱਗੇ ਕਾਮਨਾ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਹਰ ਇੱਕ ਨੂੰ ਇਸ ਤਰ੍ਹਾਂ ਦਾ ਤੰਦਰੁਸਤੀਆਂ ਭਰਿਆ ਜੀਵਨ ਦੇ ਕੇ ਖੁਸ਼ੀ-ਖੁਸ਼ੀ ਲੈ ਕੇ ਜਾਵੇ।
ਹਾਂਜੀ।
ਭਾਜੀ ਹੱਸਦੇ ਵਸਦੇ ਰਹਿਣਾ ਤੇ ਖਾਸ ਕਰ ਆਪਣੀ ਵਾਈਫ ਦਾ, ਆਪਣੇ ਮਾਪਿਓ ਦਾ ਤੇ ਰੱਖਣਾ ਹੀ ਰੱਖਣਾ, ਵਾਈਫ ਦਾ ਖੂਬ ਖਿਆਲ ਰੱਖਣਾ ਜਿਹਨੇ ਏਡੀ ਵੱਡੀ ਜ਼ਿੰਦਗੀ ਦੇ ਲਈ ਤੁਹਾਡਾ ਤੁਹਾਨੂੰ ਚੁਣਿਆ, ਤੁਹਾਡੇ ਨਾਲ ਸਾਥ ਦੇਣਾ, ਠੀਕ ਹੈ। ਸੋ ਇਸੇ ਤਰ੍ਹਾਂ ਹੀ ਵਾਅਦਾ ਪੱਕਾ ਜੀ, ਖੁਸ਼। ਸੋ ਜੀ ਅਸੀਂ ਵੀ ਇਜਾਜ਼ਤ ਲੈਂਦੇ ਹਾਂ ਤੁਹਾਡੇ ਤੋਂ ਤੇ ਉਮੀਦ ਕਰਦੇ ਹਾਂ ਤੁਸੀਂ ਵੀ ਆਪਣੀਆਂ ਦੁਆਵਾਂ 'ਚ ਸਾਰਿਆਂ ਨੂੰ, ਸਾਨੂੰ ਵੀ, ਇਹਨਾਂ ਮਰੀਜ਼ਾਂ ਨੂੰ ਵੀ ਯਾਦ ਰੱਖੋਗੇ ਤੇ ਇਹਨਾਂ ਦੇ ਲਈ ਤੰਦਰੁਸਤੀ ਦੀਆਂ ਅਰਦਾਸਾਂ ਜ਼ਰੂਰ ਕਰੋਗੇ। ਕੈਮਰਾਮੈਨ ਵਿਸ਼ਾਲ ਦੇ ਨਾਲ ਸਿਮਰਨਪ੍ਰੀਤ ਸਿੰਘ।